ਕਿਸਾਨ ਵੀਰੋ, ਅੱਜ ਆਪਾਂ ਗੱਲ ਕਰ ਰਹੇ ਹਾਂ ਪੂਸਾ ਬਾਸਮਤੀ 1985 ਦੀ, ਜਿਹੜੀ 1509 ਦਾ ਸੋਧਿਆ ਹੋਇਆ ਰੂਪ ਹੈ ਤੇ IAR ਨੇ, ਪੂਸਾ ਨੇ ਇਹਨੂੰ ਸਿੱਧੀ ਬਿਜਾਈ ਵਾਸਤੇ ਬੀਜਣ ਦੀ ਸਿਫਾਰਿਸ਼ ਕਰੀ ਹੈ। ਇਹਦੀ ਜਿਹੜੀ ਬਿਜਾਈ ਦਾ ਸਮਾਂ ਹੈਗਾ, ਤਕਰੀਬਨ ਸਾਰਾ ਜੂਨ ਅਸੀਂ ਇਹਨੂੰ ਡਾਇਰੈਕਟ ਸੋਇੰਗ ਕਰ ਸਕਦੇ ਹਾਂ ਜਾਂ ਵੱਟਾਂ ਤੇ ਲਾ ਸਕਦੇ ਹਾਂ। ਜੇ ਅਸੀਂ ਪਨੀਰੀ ਰਾਹੀਂ ਇਹਦੀ ਬੀਜਣੀ ਹੈ ਤਾਂ 30 ਜੂਨ ਤੱਕ ਅਸੀਂ ਇਹਦੀ ਪਨੀਰੀ ਬੀਜ ਸਕਦੇ ਹਾਂ ਤੇ ਤਕਰੀਬਨ ਇਹਨੂੰ 15-20 ਜੁਲਾਈ ਤੱਕ ਪੱਟ ਕੇ ਖੇਤ ਦੇ ਵਿੱਚ ਲਾ ਸਕਦੇ ਹਾਂ। ਤੇ ਇਹਦਾ ਜਿਹੜਾ ਸਾਡਾ ਐਵਰੇਜ ਝਾੜ ਹੈ ਪਿਛਲੇ ਸਾਲ, ਉਹ ਤਕਰੀਬਨ 25 ਕੁਇੰਟਲ ਪਰ ਏਕੜ ਆਇਆ। ਅਸੀਂ ਇਹਦੇ ਤੇ ਮੈਜ਼ਾ ਥਾਪਰ ਨਾਂ ਦੀ ਜਿਹੜੀ ਦਵਾਈ ਆ, ਉਹਦੀ ਸਪਰੇਅ ਕਰੀ ਸੀਗੀ ਤੇ ਉਹਦੇ ਨਾਲ ਤਕਰੀਬਨ ਸਾਰੇ ਕਿਸਮ ਦੇ ਜਿਹੜੇ ਨਦੀਨ ਨੇ ਉਹ ਕਾਬੂ ਆ ਗਏ। ਤੇ ਇਸ ਤਰ੍ਹਾਂ ਜਦੋਂ ਅਸੀਂ ਬਿਜਾਈ ਕਰਦੇ ਹਾਂ ਕਿਸਾਨ ਵੀਰੋ, ਤਕਰੀਬਨ ਸਾਡਾ ਕੱਦੂ ਦਾ ਖਰਚ ਤੇ ਲੇਬਰ ਦਾ ਖਰਚ ਜਿਹੜਾ ਤਕਰੀਬਨ 5-7 ਹਜ਼ਾਰ ਰੁਪਏ ਖਰਚਾ ਆ ਜਾਂਦਾ ਘੱਟੋ ਘੱਟ, ਉਹ ਪਹਿਲੇ ਦਿਨ ਹੀ ਬਚ ਜਾਂਦਾ ਹੈ। ਜਿਹੜੀ ਜ਼ਮੀਨ ਦੀ ਸਿਹਤ ਆ ਉਹ ਵੀ ਚੰਗੀ ਬਣਦੀ ਹੈ ਤੇ ਸਾਡੇ ਜਿਹੜੇ ਮਿੱਤਰ ਕੀੜੇ ਨੇ ਉਹ ਵੀ ਨਹੀਂ ਮਰਦੇ ਇਹਦੇ ਨਾਲ, ਜਿਵੇਂ ਗੰਡੋਏ ਵਗੈਰਾ ਬਹੁਤ ਪੈਦਾ ਹੁੰਦੇ ਨੇ ਤੇ ਸਪਰੇਆਂ ਦੀ ਕਹਿ ਲਓ ਵੀ ਕੀੜੇ ਤੇ ਬਿਮਾਰੀਆਂ ਇਹਦੇ 'ਚ ਬਹੁਤ ਘੱਟ ਆਉਂਦੀਆਂ ਨੇ। ਤੇ ਕੱਦੂ ਦੇ ਨਾਲ ਜਿਹੜੀ ਮੀਥੇਨ ਗੈਸ ਪੈਦਾ ਹੁੰਦੀ ਆ, ਉਹ ਵੀ ਇਹਦੇ 'ਚ ਨਿਕਲਦੀ ਨਹੀਂ ਹੈਗੀ। ਜਿਹੜੀ ਕਿਸਾਨ ਵੀਰ ਅਸੀਂ ਅਗਲੀ ਫਸਲ ਬੀਜਦੇ ਹਾਂ, ਉਹਦਾ ਵੀ ਝਾੜ ਵੱਧਦਾ। ਤਕਰੀਬਨ ਜੇ ਅਸੀਂ ਕਣਕ ਬੀਜਦੇ ਹਾਂ ਤਾਂ 1 ਕੁਇੰਟਲ ਪਰ ਏਕੜ ਝਾੜ ਆ ਜਿਹੜਾ ਕੱਦੂ ਵਾਲੀ ਜੀਰੀ ਨਾਲ ਇਹਦੇ 'ਚ ਜ਼ਿਆਦਾ ਆ ਜਾਂਦਾ ਕਣਕ ਦਾ। ਤੇ ਇਹ ਹੁਣ ਇਹ ਸਾਡੇ ਕੋਲ ਇਹਦਾ ਮਸ਼ੀਨ ਵੀ ਹੈਗੀ ਆ, ਜਿਹੜੇ ਕਿਸਾਨ ਵੀਰਾਂ ਨੇ ਵੱਟਾਂ ਦੇ ਉੱਤੇ ਲਾਉਣੀ, ਉਹਦੇ ਨਾਲ ਹੋਰ ਵੀ ਪਾਣੀ ਦੀ ਬਚਤ ਹੋਊਗੀ ਤੇ ਅਸੀਂ ਮਸ਼ੀਨ ਵੀ ਦੇ ਦਾਂਗੇ ਤੇ ਸਾਡੇ ਕੋਲ ਬੀਜ ਵੀ ਹੈਗਾ। ਤੇ ਮੇਰਾ ਟੈਲੀਫੋਨ ਨੰਬਰ ਹੈਗਾ 98140 31866। ਕਿਸੇ ਵੀ ਕਿਸਾਨ ਵੀਰ ਨੇ ਵੱਟਾਂ ਤੇ ਬਿਜਾਈ ਕਰਾਉਣੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਜਾਂ ਆਪ ਵੀ ਪਨੀਰੀ ਰਾਹੀਂ ਬੀਜਣੀ ਹੈ ਤਾਂ ਵੀ ਸਾਡੇ ਕੋਲ ਬੀਜ ਦਾ ਇੰਤਜ਼ਾਮ ਹੈਗਾ। ਕਿਸੇ ਵੀ ਕਿਸਾਨ ਵੀਰ ਨੂੰ ਇਹਦਾ ਬੀਜ ਚਾਹੀਦਾ ਹੈ ਜਾਂ ਇਹਦੀ ਬਿਜਾਈ ਕਰਨੀ ਹੈ ਤਾਂ ਸਾਡੇ ਨਾਲ ਸੰਪਰਕ ਕਰਿਆ ਜਾ ਸਕਦਾ।